ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਨਵੇਂ ਬਲੌਗ ਦੇ ਵਿੱਚ। ਤੇ ਆਪਾਂ ਨੂੰ ਅੱਜ ਸੋਮਵਾਰ, ਮੰਗਲਵਾਰ, ਅੱਜ ਮੰਗਲਵਾਰ ਹੈ ਨਾ, ਦੋ ਤਿੰਨ ਦਿਨ ਹੋ ਗਏ ਜਿੰਮ ਨਹੀਂ ਗਏ। ਅੱਜ ਜਾਂਦੇ ਆ ਜਿੰਮ, ਮਾਰਦੇ ਆ ਜ਼ੋਰ ਜਿੰਮ ਦੇ ਵਿੱਚ। ਤੇ ਲੇਟ ਹੋ ਗਏ ਥੋੜੇ ਜਿਹੇ, ਤੇ ਅੱਜ ਜਿੰਮ ਲਾਣੀ ਏ। ਦਿਲ ਜਿਹਾ ਬਹੁਤ ਕਰਦਾ ਪਿਆ ਸੀ ਅੱਜ ਜਿੰਮ ਲਾਉਣ ਨੂੰ। ਜਿੰਮ ਜੁਮ ਲਾ ਕੇ ਫਿਰ ਦੱਸਦੇ ਆ ਕੀ ਪ੍ਰੋਗਰਾਮ ਆਲਾ, ਲਾ ਕੇ ਜਿੰਮ ਫਿਰ ਮਿਲਦੇ ਆ ਤੁਹਾਨੂੰ।
ਉਸ ਤੋਂ ਬਾਅਦ ਆ ਗਏ ਆਪਾਂ ਕਬੱਡੀ ਟੂਰਨਾਮੈਂਟ 'ਤੇ। ਫਿਰ ਦੇਖਿਆ ਕਬੱਡੀ ਟੂਰਨਾਮੈਂਟ ਸਾਰੇ ਮਿੱਤਰ ਸੱਜਣਾ ਨੇ।
ਹੋਏ ਪੰਜ ਵਾਲਾ ਕੱਪ ਜਾਣਾ ਜ਼ਰੂਰ। ਲਓ ਸਾਹਮਣੇ ਆਮਣੇ ਸਮੇਂ ਵੀਰ ਵਾਲਾ ਕਬੱਡੀ ਪਾਉਣ ਲਈ ਖੇਡ ਮੈਦਾਨ ਚ ਵੱਧ ਚੁੱਕਿਆ ਹੈ। ਰਾਮਦਾਸ ਵਾਲਾ ਚੱਕੀ ਰਾਜਾ ਪੌੜੀ ਵਾਲਾ ਹਰਪਾਲ ਕੈਲਵਾ ਵਾਲਾ ਹਰਪਾਲ ਗੋਲਾ।
ਲਓ ਜੀ, ਉਸ ਤੋਂ ਬਾਅਦ ਸਾਰੇ ਸੱਜਣ ਮਿੱਤਰ ਹੋ ਗਏ ਇਕੱਠੇ। ਆਪਣੇ ਭਰਾ ਨੇ, ਯਾਦ ਸਿਆਲ, ਰਸ਼ੀ ਸਿਆਲ ਨੇ ਕਰਾਇਆ ਸੀ ਇੱਕੀ ਕੁੜੀਆਂ ਦੇ ਵਿਆਹ, ਲੋੜਵੰਦ ਕੁੜੀਆਂ ਦੇ। ਆਪਾਂ ਸਾਰੇ ਮਿੱਤਰ ਹੋ ਕੇ ਇਕੱਠੇ ਆਪਾਂ ਚੱਲ ਪਏ ਸਿਆਲ ਪਿੰਡ, ਅਤੇ ਆਪਣੇ ਭਰਾ ਨੇ ਬੁਲਾਇਆ ਸੀ ਬੜੇ ਮਾਣ ਨਾਲ। ਅਤੇ ਜਿੰਨੇ ਵੀ ਸੱਜਣ ਮਿੱਤਰ ਹੋ ਸਕਿਆ ਸੀ ਸਾਰਿਆਂ ਨੂੰ ਕਰਕੇ ਇਕੱਠੇ ਹੋ ਕੇ ਸਾਰੇ ਭਰਾ ਚੱਲ ਪਏ ਸਿਆਲ ਪਿੰਡ ਵੱਲ ਨੂੰ। ਸਾਰੇ ਭਰਾ ਆਪਾਂ ਪਹੁੰਚ ਗਏ ਜੀ ਉੱਥੇ ਸਿਆਲ ਪਿੰਡ, ਤੇ ਬਹੁਤ ਘੈਂਟ ਘੈਂਟ ਸਿੰਗਰ ਲੱਗੇ ਹੋਏ, G Khan, ਗੁਲਾਬ ਸਿੱਧੂ, ਹਰਫ ਚੀਮਾ, ਇੱਕ ਸੱਦੇ ਦੇ ਸਾਰੇ ਪਹੁੰਚੇ ਸੀ।
ਹੋ ਤਿੰਨੇ ਕਾਲਜੇ ਤੈਨੂੰ ਵੇ ਉਹ ਕਰਮ ਵਾਲੀਆਂ।
ਮੇਰਾ ਬਾਬਲ ਭੋਲਾ ਫਿਕਰਾਂ ਵਿੱਚ ਡੁੱਬਿਆ ਨੀ, ਮੇਰਾ ਬਾਬਲ ਭੋਲਾ। ਮੈਂ ਆ ਕੇ ਬਾਪੂ ਨੂੰ ਰੇਲਾਂ ਰਕਵਾਵਾਂ।
ਸ਼ੌਂਕੀ ਜੱਟਾਂ ਨੇ ਦੇਖ ਜੱਟੀਏ ਚਾਦਰੇ ਲਾਏ, ਖੁੱਲ ਦਿੱਤੀ ਪੂਰੀ ਬੇਬੇ ਨੇ, ਆ ਚੱਕਿਆ ਨਾ ਫਾਇਦਾ ਜੱਟੀਏ। ਆ ਡੋਲਣ ਨਹੀਂ ਦਿੰਦਾ ਜੱਟ ਨੂੰ, ਮੈਂ ਪੜਿਆ ਜੋ ਕਹਿੰਦਾ ਜੱਟੀਏ। ਆ ਬੱਲੋ ਸ਼ਾਜਲੇ ਦੇ ਲਾਡੀ ਨੇ, ਆ ਬੱਲੋ ਸਿੱਧੂਆਂ ਦੇ ਮੁੰਡੇ ਨੇ, ਕੀਤੀ ਮਿਹਨਤ ਤੁੱਕੇ ਨਾ ਲਾਏ। ਨੀ ਪਿੰਡਾਂ ਵਾਲੇ ਸ਼ੌਂਕੀ ਜੱਟਾਂ ਨੇ, ਦੇਖ ਜੱਟੀਏ ਚਾਦਰੇ ਲਾਏ।
ਉਹ ਡਾਲਰ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ। ਉਹ ਗਲ ਨਾਲ ਲਾਲੇ ਅਗਰ ਉਸ ਨੇ ਪਿਆਰ ਮੇਰੇ ਨੂੰ ਮਾਰ ਕੇ ਠੇਡਾ। ਆ ਸ਼ਹਿਰ ਦੜਬਾਓ ਭੁੱਲ ਗਈ ਹੋਣੀ, ਉਹ ਘੁੰਮਤੀ ਹੈ ਵਿੱਚ ਕੈਨੇਡਾ। ਮੈਂ ਆਪਣੇ ਕਾਲ ਕਰਾ ਤੇ ਉਹਦੇ ਹਾਏ ਲਾਰੇ ਗਿਣਦਾ ਹਾਂ। ਉਹ ਹਲੇ ਤੱਕ ਡਾਲਰ ਹੀ ਗਿਣਦੀ ਏ ਤੇ ਮੈਂ ਤਾਰੇ ਗਿਣਦਾ ਆ।
ਕਹਿੰਦੀ ਕਦੇ ਕਦਾਈ ਕੱਢਦਾ ਮੈਂ ਰੂਬੀ ਕੌਣ ਬਰਾਂਡੇ ਚੋਂ, ਕਹਿੰਦਾ ਜੀ ਨਹੀਂ ਅੱਕਦਾ ਮੇਰਾ ਨਹੀਂ ਮੇਰੇ ਐਸ ਐਸ ਹਾਂਡੇ ਤੋਂ। ਕਹਿੰਦੀ ਬਣ ਕੇ ਸਾਊਥ ਦਾ ਹੀਰੋ ਨਿਕਲੇ ਜਿੱਦੇ ਵਿਆਹ ਸ਼ਾਦੀ ਹੁੰਦੀ ਆ, ਕਹਿੰਦੇ ਗੱਲ ਫਿਰ ਸੋਲਾਂ ਨਹੀਂ ਕਰਦਾ ਜਦੋਂ ਕਿਤੇ ਖਾਧੀ ਹੁੰਦੀ ਆ। ਕਹਿੰਦੀ ਨੰਗਲ ਡੈਮ ਤੱਕ ਸਿੱਧੀਆਂ ਹੀ ਤਾਰਾਂ ਜੋੜੀ ਫਿਰਦਾ, ਨੰਗਲ ਡੈਮ ਤੱਕ ਸਿੱਧੀਆਂ ਹੀ ਤਾਰਾਂ ਜੋੜੀ ਫਿਰਦਾ, ਕਹਿੰਦਾ ਲੋਕੀ ਜਿੰਨੇ ਬਣਾਉਂਦੇ ਲਿੰਕ ਮੈਂ ਉਹਨੇ ਤੋੜੀ ਫਿਰਦਾ। ਕਹਿੰਦੀ ਤੇਰੀ ਕੌਫੀ ਕੂਫੀ ਪੀ ਕੇ ਵੇ ਲੱਗੀ ਸਮਾਧੀ ਹੁੰਦੀ ਆ, ਕਹਿੰਦਾ ਗੱਲ ਫਿਰ ਸੋਲਾਂ ਨਹੀਂ ਕਰਦਾ ਜਦੋਂ ਕਿਤੇ ਖਾਧੀ ਹੁੰਦੀ ਆ।
ਚਾਹੇ ਦੇਣੀ ਹੋਵੇ, ਦਿਲ ਚਾਹੇ ਦੇਣੀ ਹੋਵੇ, ਯਾਰ ਝਾੜ ਕੇ ਤਾਰੀਏ ਦਾ, ਯਾਰ ਝਾੜ ਕੇ ਤਾਰੀਏ। ਕੋਈ ਦਿੰਦਾ ਤਸਵੀਰ ਤੇ ਕੋਈ ਤਕਦੀਰ ਦਿੰਦਾ।
ਬਹੁਤ ਸੋਹਣਾ ਬਈ ਅਰੇਂਜਮੈਂਟ ਸੀਗਾ। ਇੱਕੀ ਕੁੜੀਆਂ ਦੇ, ਮਤਲਬ ਲੋੜਵੰਦ ਕੁੜੀਆਂ ਦੇ ਵੀ ਵਿਆਹ ਕੀਤੇ ਸੀ ਅਤੇ ਜਿੰਨਾ ਵੀ ਹੋ ਸਕਿਆ ਹੈ ਨਾ ਵੀ ਆਪਣਾ ਅਲਮਾਰੀ ਅਤੇ ਆਪਣਾ ਫਰਿੱਜ, ਕੂਲਰ, ਮਸ਼ੀਨ ਕੱਪੜੇ ਵਾਲੀ ਬਈ ਸਿਉਣ ਵਾਲੀ ਅਤੇ ਸਾਰਾ ਕੁਛ ਦਿੱਤਾ ਬਈ। ਯਾਰਾਂ ਦੋਸਤਾਂ ਤੋਂ ਜਿੰਨੇ ਵੀ ਸਹਿਯੋਗ ਕਿਸੇ ਨੇ ਪਾਇਆ, ਸਾਰਿਆਂ ਤੋਂ ਬਈ ਤੀਲਾ ਤੀਲਾ ਕਰਕੇ ਇਕੱਠਾ ਵੀ ਵਧੀਆ ਪ੍ਰੋਗਰਾਮ ਸੋਹਣਾ ਹੋਇਆ ਸੀਗਾ। ਜਿੰਨੇ ਵੀ ਭਰਾ ਸਿੰਗਰ ਆਏ ਸੀ, ਸਾਰੇ ਬਈ ਫਰੀ 'ਚ ਲੱਗ ਗਏ ਨੇ ਕਿ ਯਾਰੀ ਦੋਸਤੀ ਨਿਭਾ ਕੇ ਗਏ ਨੇ ਅਤੇ ਬਹੁਤ ਸੋਹਣਾ ਅਰੇਂਜਮੈਂਟ ਹੋਇਆ ਬਾਈ। ਬਹੁਤ ਦੂਰੋਂ ਦੂਰੋਂ ਲੋਕ ਆਏ ਸੀ ਦੇਖਣ ਵਾਸਤੇ ਹੈ ਨਾ ਸਿੰਗਰ। ਤੁਹਾਨੂੰ ਪਤਾ ਬਈ ਇੱਦਾਂ ਦੇ ਪ੍ਰੋਗਰਾਮ ਨਾ ਹੋਣੇ ਜ਼ਰੂਰੀ ਨੇ। ਪਿੰਡਾਂ ਦੇ ਵਿੱਚ ਖੇਡਾਂ ਵੀ ਬਹੁਤ ਜ਼ਰੂਰੀ ਨੇ, ਇਹ ਚੀਜ਼ਾਂ ਵੀ ਬਹੁਤ ਜ਼ਰੂਰੀਆਂ ਨੇ। ਲੋੜਵੰਦ ਕੁੜੀਆਂ ਦੇ ਵਿਆਹ ਵੀ, ਕਈ ਨਹੀਂ ਮਾਂ ਪਿਓ ਬਈ ਇੰਨਾ ਪੈਸਾ ਹੁੰਦਾ ਹੈ ਨਾ ਅਤੇ ਨਹੀਂ ਅਫੋਰਡ ਕਰ ਸਕਦਾ, ਅਸੀਂ ਹਰ ਸਾਲ ਬਈ ਕਰਾਉਂਦੇ ਹਾਂ ਅਤੇ ਅੱਗੇ ਵੀ ਬਈ ਕਰਾਉਂਦੇ ਰਵਾਂਗੇ ਪਰਮਾਤਮਾ।